ਤੇ ਚੁਗਲੀਆਂ ਕੀ ਹੈ? ਚੁਗਲੀਆਂ ਅਸਲ ਵਿੱਚ ਸਾਈਕੋਲੋਜੀ ਦੇ ਹਿਸਾਬ ਦੇ ਨਾਲ ਇਲਾਜ ਹੈ। ਸੋ ਜਿਹੜੇ ਸਾਈਕੋਲੋਜਿਸਟ ਹਨ, ਉਹ ਅਸਲ ਦੇ ਵਿੱਚ ਮਨ ਦੇ ਡਾਕਟਰ ਨੇ, ਮਨ ਦਾ ਵਿਗਿਆਨ ਸਮਝਦੇ ਹੈ। ਤੇ ਅੱਜ $200, $300 ਇੱਕ ਸੈਸ਼ਨ ਦਾ ਲੈਂਦੇ ਐ, ਬਾਹਰਲਿਆਂ ਦੇਸ਼ਾਂ 'ਚ ਪਤਾ ਹੈ। ਤੇ ਬੀਬੀਆਂ ਜਾ ਕੇ ਉਹਨਾਂ ਦੇ ਨਾਲ ਗੱਲਾਂ ਕਰਦੀਆਂ ਬਹਿ ਕੇ। ਉਹ ਫਿਰ ਪੁੱਛਦੇ, ਅੱਛਾ ਜੀ ਕੀ ਹੋਇਆ, ਦੱਸੋ ਜੀ। ਉਹ ਡਾਇਰੀ ਲੈ ਕੇ ਬਹਿ ਜਾਂਦੇ ਐ, ਬੀਬੀ ਬੋਲਦੀ ਰਹਿੰਦੀ, ਬੋਲਦੀ ਰਹਿੰਦੀ, 1 ਘੰਟਾ ਬੋਲਦੀ ਐ ਉਹਦੇ ਨਾਲ, ਦੱਸ ਕੇ ਸਾਰਾ ਉਹਦਾ ਢਿੱਡ ਹੌਲਾ ਹੋ ਜਾਂਦਾ। 6-7 ਸੈਸ਼ਨ ਲਾਏ, ਕਹਿੰਦੀ ਮੈਂ ਬਹੁਤ ਠੀਕ ਹੋ ਗਈ। ਠੀਕ ਉਹਨੇ ਨਹੀਂ ਕੀਤਾ, ਅਸਲ 'ਚ ਇਹਨੂੰ ਗੱਲਾਂ ਕਰਨ ਦੀ ਲੋੜ ਸੀ। ਤੇ ਬੀਬੀ ਨੂੰ ਮੈਂ ਦੱਸਿਆ ਨਾ ਕੱਲ ਕਿ ਬੰਦਾ ਚੁੱਪ ਕਰਕੇ ਠੀਕ ਹੁੰਦਾ ਜਦੋਂ ਪ੍ਰੋਬਲਮ 'ਚ ਹੋਵੇ, ਤੇ ਬੀਬੀ ਜ਼ਿਆਦਾਤਰ ਬੋਲ ਕੇ, ਗੱਲਾਂ ਕਰਕੇ ਆਪਣੇ ਆਪ ਨੂੰ ਠੀਕ ਕਰਦੀ ਹੈ।